ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਮੁਹਿੰਮ ਵਿੱਢੀ ਗਈ ਹੈ। ਸੋ ਇਸ ਦੇ ਅਧੀਨ ਹੀ ਮੈਂ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦਾ ਕਿ ਬੀਤੀ ਨੌਂ ਪੰਜ ਦੋ ਹਜ਼ਾਰ ਚੌਵੀ ਨੂੰ ਬਰਨਾਲਾ ਦੇ ਕਾਲਾ ਮਹਿਲ ਸਟੇਡੀਅਮ ਦੀ ਬੈਕ ਸਾਈਡ ਤੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਸੀ, ਜੋ ਕਿ ਵੈਰੀਫਾਈ ਕਰਨ ਤੇ ਪਤਾ ਲੱਗਿਆ ਕਿ ਉਹ ਵਿਅਕਤੀ ਨਿਸ਼ਾਨ ਸਿੰਘ ਵਾਸੀ ਕੁਰੜ ਸੀ ਤੇ ਉਹਦੀ ਮੌਤ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਸੀ। ਸੋ ਇਹਦੇ ਉੱਤੇ ਫਰਦਰ ਜਿਹੜਾ ਤਫਤੀਸ਼ ਕਰਦੇ ਹੋਏ ਜਿਹੜਾ ਨਿਸ਼ਾਨ ਸਿੰਘ ਸੀ ਮ੍ਰਿਤਕ, ਉਹਦੇ ਫਾਦਰ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ ਦੋ ਸੌ ਸਤਾਰਾਂ ਅਧੀਨ ਧਾਰਾ ਤਿੰਨ ਸੌ ਚਾਰ ਆਈਪੀਸੀ ਥਾਣਾ ਸਿਟੀ ਬਰਨਾਲਾ ਤਿੰਨ ਦੋਸ਼ੀਆਂ ਦੇ ਅ, ਦੋ ਦੋਸ਼ੀਆਂ ਦੇ ਖਿਲਾਫ ਜਿਹੜਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਸੀਮਾ ਰਾਣੀ ਵਾਸੀ ਬਰਨਾਲਾ ਤੇ ਅਰਸ਼ਦੀਪ ਸਿੰਘ ਗੋਲੀ ਵਾਸੀ ਕੁਰੜ ਜਿਹੜਾ ਇਹਨਾਂ ਦੇ ਦਰਜ ਕੀਤਾ ਗਿਆ ਸੀ। ਜੋ ਇਹ ਪਤਾ ਲੱਗਿਆ ਸੀ ਸ਼ੁਰੂਆਤੀ ਤਫਤੀਸ਼ ਦੇ ਵਿੱਚ ਕਿ ਜਿਹੜਾ ਅਰਸ਼ਦੀਪ ਗੋਲੀ, ਜੋ ਕਿ ਕੁਰੜ ਪਿੰਡ ਦਾ ਹੀ ਰਹਿਣ ਵਾਲਾ, ਇਹ ਤੇ ਜਿਹੜੀ ਸੀਮਾ ਰਾਣੀ ਜੋ ਬਰਨਾਲੇ ਦੀ ਹੈ, ਇਹਨਾਂ ਵੱਲੋਂ ਮ੍ਰਿਤਕ ਨਿਸ਼ਾਨ ਸਿੰਘ ਨੂੰ ਜਿਹੜਾ ਨਸ਼ੇ ਦੇ ਵਿੱਚ ਲਗਾਇਆ ਗਿਆ ਸੀਗਾ ਤੇ ਉਹ ਰੈਗੂਲਰਲੀ ਉਹਨੂੰ ਇੱਥੇ ਲਿਆ ਕੇ ਨਸ਼ਾ ਸਪਲਾਈ ਕਰਦੇ ਸੀ, ਉਸਨੂੰ ਨਸ਼ਾ ਲਵਾਉਂਦੇ ਵੀ ਸੀ, ਜਿਹਦੇ ਕਰਕੇ ਉਹ ਨਸ਼ੇ ਦਾ ਵੱਧ ਸੇਵਨ ਕਰਨ ਕਰਕੇ ਹੀ ਉਹਦੀ ਮੌਤ ਹੋ ਗਈ ਸੀ। ਸੋ ਇਸ ਗੱਲ ਦਾ ਗੰਭੀਰ ਨੋਟਿਸ ਲੈਂਦਿਆਂ ਹੋਇਆਂ ਇਹ ਦੋਨਾਂ ਦੋਸ਼ੀਆਂ ਦੇ ਖਿਲਾਫ ਅਧੀਨ ਧਾਰਾ ਤਿੰਨ ਸੌ ਚਾਰ ਜੋ ਗੈਰ ਇਰਾਦਤਨ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ। ਫਰਦਰ ਪੜਤਾਲ ਕਰਦੇ ਹੋਏ ਇਹ ਪਤਾ ਲੱਗਿਆ ਕਿ ਇਹ ਜਿਹੜੇ ਅ, ਦੋਸ਼ੀ ਨੇ, ਇਹ ਫਰਦਰ ਬਰਨਾਲਾ ਦੇ ਬੈਕ ਸਾਈਡ ਰਾਮਬਾਗ ਵਿੱਚੋਂ ਮਨੋਹਰ ਸਿੰਘ, ਕ੍ਰਿਸ਼ਨਾ ਰਾਣੀ, ਕ੍ਰਿਸ਼ਨਾ ਦੇਵੀ ਪਤਨੀ ਮਨੋਹਰ ਸਿੰਘ ਤੇ ਸ਼ਿੰਦਰ ਕੌਰ ਪਤਨੀ ਮੱਖਣ ਸਿੰਘ ਵਾਸੀ ਰਾਮਬਾਗ ਦੀ ਬੈਕ ਸਾਈਡ ਬਰਨਾਲਾ, ਇਹਨਾਂ ਪਾਸੋਂ ਇਹ ਨਸ਼ਾ ਜਿਹੜਾ ਲੈ ਕੇ ਜਾਂਦੇ ਸੀ। ਸੋ ਇਹ ਤਿੰਨੇ ਦੋਸ਼ੀਆਂ ਨੂੰ ਵੀ ਇੱਕ ਮੁਕੱਦਮਾ ਨੰਬਰ ਦੋ ਸੌ ਪੰਦਰਾਂ ਦੇ ਵਿੱਚ, ਦੋ ਸੌ ਸਤਾਰਾਂ ਦੇ ਵਿੱਚ ਨੋਮੀਨੇਟ ਕਰਕੇ ਗ੍ਰਿਫਤਾਰ ਕਰ ਲਿਆ ਗਿਆ। ਮਾਨਯੋਗ ਅਦਾਲਤ ਦੀ ਪਾਸੋਂ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ, ਸੋ that further ਜਿਹੜੀ ਹੈ ਨਸ਼ੇ ਦੀ ਰਿਕਵਰੀ ਅਤੇ ਜੋ ਮ੍ਰਿਤਕ ਨਿਸ਼ਾਨ ਸਿੰਘ ਸੀ ਉਹਦਾ ਮੋਟਰਸਾਈਕਲ, ਉਹਦਾ ਮੋਬਾਈਲ ਵਗੈਰਾ, ਉਹਦੀ ਰਿਕਵਰੀ ਕੀਤੀ ਜਾਵੇ। ਇਸੇ ਤਰ੍ਹਾਂ ਦੋ ਅਲੱਗ-ਅਲੱਗ ਹੋਰ ਮੁਕੱਦਮਿਆਂ ਦੇ ਵਿੱਚ ਥਾਣਾ ਸਿਟੀ ਬਰਨਾਲਾ ਪੁਲਿਸ ਨੇ ਜਿਹੜਾ ਸਫਲਤਾ ਹਾਸਲ ਕੀਤੀ ਹੈ, ਜਿਵੇਂ ਕਿ ਮੁਕੱਦਮਾ ਨੰਬਰ ਪੰਜ ਸੌ ਚੌਵੀ ਮਿਤੀ ਸਤਾਰਾਂ ਗਿਆਰਾਂ ਦੋ ਹਜ਼ਾਰ ਤੇਈ ਅਧੀਨ ਧਾਰਾ ਤਿੰਨ ਸੌ ਉਣਾਸੀ, ਚਾਰ ਸੌ ਗਿਆਰਾਂ ਦਰਜ ਕਰਕੇ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਸੁਖਚੈਨ ਰਾਮ ਵਾਸੀ ਫਰਵਾਹੀ ਤੇ ਲਵਪ੍ਰੀਤ ਸਿੰਘ ਵਾਸੀ ਫਰਵਾਹੀ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਚਾਰ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੇ ਇਸੇ ਤਰ੍ਹਾਂ ਇੱਕ ਹੋਰ ਮਾਮਲੇ ਦੇ ਵਿੱਚ ਥਾਣਾ ਸਿਟੀ ਬਰਨਾਲਾ ਨੇ ਕਾਮਯਾਬੀ ਹਾਸਲ ਕੀਤੀ ਹੈ, ਜੋ ਮਿਤੀ ਗਿਆਰਾਂ ਤਿੰਨ ਦੋ ਹਜ਼ਾਰ ਤੇਈ ਨੂੰ ਡਾਕਟਰ ਸੰਦੀਪ ਗੁਲਾਟੀ ਦੇ ਉੱਤੇ ਰਾਤ ਦੇ ਵਕਤ ਕੁਝ ਅਣਪਛਾਤੇ ਵਿਅਕਤੀਆਂ ਨੇ ਹਮਲਾ ਕਰਕੇ ਉਹਨਾਂ ਪਾਸੋਂ ਕੈਸ਼ ਜਿਹੜਾ ਉਹ ਸਨੈਚ ਕਰ ਲਿਆ ਸੀਗਾ। ਤੇ ਮੁਕੱਦਮਾ ਨੰਬਰ ਇੱਕ ਸੌ ਇੱਕ ਮਿਤੀ ਬਾਰਾਂ ਤਿੰਨ ਦੋ ਹਜ਼ਾਰ ਚੌਵੀ, ਤਿੰਨ ਸੌ ਉਨਾਸੀ ਬੀ ਚਾਰ ਸੌ ਅਠਵੰਜਾ ਆਈਪੀਸੀ ਥਾਣਾ ਸਿਟੀ ਬਰਨਾਲਾ ਦਰਜ ਕੀਤਾ ਗਿਆ ਸੀ। ਸੋ ਇਹਦੇ ਉੱਤੇ ਵੀ ਵਰਕ ਕਰਦਿਆਂ ਹੋਇਆਂ ਦੋ ਦੋਸ਼ੀ ਗਗਨਦੀਪ ਸਿੰਘ ਵਾਸੀ ਕੱਟੂ ਤੇ ਜੁੰਮਾ ਸਿੰਘ ਵਾਸੀ ਪੱਤੀ ਰੋਡ ਬਰਨਾਲਾ, ਇਹ ਦੋਨੇ ਦੋਸ਼ੀ ਵੀ ਜਿਹੜੇ ਗ੍ਰਿਫਤਾਰ ਕਰ ਲਏ ਨੇ ਤੇ ਇਹਨਾਂ ਤੋਂ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਮੁਕੱਦਮਾ ਨੰਬਰ ਦੋ ਸੌ ਸਤਾਰਾਂ ਨੇ, ਉਹਦੇ ਵਿੱਚ ਦੋਸ਼ੀ ਨੇ ਮਨੋਹਰ ਸਿੰਘ ਤੇ ਕ੍ਰਿਸ਼ਨਾ ਦੇਵੀ ਤੇ ਛਿੰਦਰ ਕੌਰ। ਇਹ ਜਿਹੜੇ ਹੈਬਿਚੁਅਲ ਅਫੈਂਡਰ ਨੇ, ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਸਾਰੇ ਐਕਸਾਈਜ਼ ਐਕਟ ਦੇ ਤੇ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ। ਜਿਹੜਾ ਦੂਜਾ ਮੁਕੱਦਮਾ ਦੱਸਿਆ ਪੰਜ ਸੌ ਚੌਵੀ ਬਟਾ ਤੇਈ, ਜਿਹੜੇ ਮੋਟਰਸਾਈਕਲ ਬਰਾਮਦਗੀ ਹੋਈ ਹੈ, ਇਹਦੇ ਵਿੱਚ ਦੋਸ਼ੀ ਸੁਖਚੈਨ ਰਾਮ ਦੇ ਉੱਤੇ ਚਾਰ ਮੁਕੱਦਮੇ ਤੇ ਦੋਸ਼ੀ ਲਵਪ੍ਰੀਤ ਸਿੰਘ ਦੇ ਉੱਤੇ ਤਿੰਨ ਮੁਕੱਦਮੇ ਦਰਜ ਨੇ। ਜਿਹੜਾ ਮੁਕੱਦਮਾ ਨੰਬਰ ਇੱਕ ਸੌ ਇੱਕ ਬਟਾ ਚੌਵੀ ਆ, ਉਹਦੇ ਵਿੱਚ ਜਿਹੜੇ ਦੋਸ਼ੀ ਨੇ ਜੁੰਮਾ ਸਿੰਘ ਤੇ ਗਗਨਦੀਪ ਸਿੰਘ, ਇਹਨਾਂ ਦੇ ਵੀ ਜਿਹੜਾ ਅਸੀਂ ਕ੍ਰਿਮੀਨਲ ਐਂਸੀਡੈਂਟਸ ਨੂੰ ਚੈੱਕ ਕੀਤਾ ਜਾ ਰਿਹਾ।
ਰਿਮਾਂਡ ਵੀ ਹਾਸਲ ਕੀਤਾ ਗਿਆ ਜੀ?
ਇਹਨਾਂ ਸਾਰੇ ਦੋਸ਼ੀਆਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਅਸੀਂ ਹਾਸਲ ਕਰਾਂਗੇ ਤੇ ਫਰਦਰ ਪੁੱਛਗਿੱਛ ਕੀਤੀ ਜਾਏਗੀ।